ਜਲੰਧਰ ਦੇ latifpura ਦੇ ਵਿੱਚ ਆਸ਼ਿਆਨੇ ਦੇ ਲਈ ਸੰਘਰਸ਼ ਲਗਾਤਾਰ ਜਾਰੀ ਹੈ। ਪਾਣੀ ਵਾਲੀ ਟੈਂਕੀ ਤੇ ਬੇਘਰ ਲੋਕ ਚੜੇ ਹੋਏ ਨੇ। ਮੁੜ ਵਸੇਵੇਂ ਦੀ ਮੰਗ ਨੂੰ ਲੈ ਕੇ ਪੀੜਤਾਂ ਦੇ ਵੱਲੋਂ ਲਗਾਤਾਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਜਲੰਧਰ ਦੇ latifpura ਦੇ ਵਿੱਚ ਆਸ਼ਿਆਨੇ ਦੇ ਲਈ ਸੰਘਰਸ਼ ਲਗਾਤਾਰ ਜਾਰੀ ਹੈ। ਪਾਣੀ ਵਾਲੀ ਟੈਂਕੀ ਤੇ ਬੇਘਰ ਲੋਕ ਜਿਹੜੇ ਉਹ ਚੜੇ ਹੋਏ ਨੇ। ਮੁੜ ਵਸੇਵੇਂ ਦੀ ਮੰਗ ਨੂੰ ਲੈ ਕੇ ਪੀੜਤਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਪੀੜਤਾਂ ਨੇ ਪ੍ਰਸ਼ਾਸਨ ਤੇ ਧੱਕੇਸ਼ਾਹੀ ਦੇ ਇਲਜ਼ਾਮ ਲਗਾਏ ਨੇ। ਬੀਤੇ ਦਿਨ ਕਬਜ਼ੇ ਹਟਾਉਣ ਪ੍ਰਸ਼ਾਸਨ ਦੀ ਟੀਮ ਪਹੁੰਚੀ ਸੀ। ਕਾਰਵਾਈ ਦੌਰਾਨ ਰਹਿ ਰਹੇ ਲੋਕਾਂ ਨੂੰ ਬਾਹਰ ਕੱਢਿਆ ਗਿਆ। ਦਸੰਬਰ 2022 ਦੇ ਵਿੱਚ ਘਰ ਢਾਹੇ ਜਾਣ ਤੋਂ ਬਾਅਦ ਟੈਂਟ ਲਗਾ ਕੇ ਲੋਕ ਰਹਿ ਰਹੇ ਸੀ। ਉਹਨਾਂ ਨੇ ਕਿਹਾ ਹੈ ਕਿ ਜਿੱਥੇ ਪ੍ਰਸ਼ਾਸਨ ਸਾਨੂੰ ਰੱਖਣਾ ਚਾਹੁੰਦਾ ਹੈ, ਅਸੀਂ ਉੱਥੇ ਨਹੀਂ ਜਾਣਾ। ਬੀਤੇ ਦਿਨ ਵੀ ਜਿਹੜੇ 4 ਦੇ 4 ਰਸਤੇ latifpura ਨੂੰ ਜਾ ਰਹੇ ਨੇ, ਉਹ ਸਾਰੇ ਬੰਦ ਕਰ ਦਿੱਤੇ ਗਏ ਸੀ। ਕਾਰਵਾਈ ਕੀਤੀ ਜਾ ਰਹੀ ਸੀ ਤੇ ਬੀਤੇ ਦਿਨ ਤੋਂ ਹੀ ਪੀੜਤ ਪਾਣੀ ਵਾਲੀ ਟੈਂਕੀ ਤੇ ਚੜੇ ਹੋਏ ਨੇ, ਲਗਾਤਾਰ ਜਿਹੜਾ ਪ੍ਰਦਰਸ਼ਨ ਕਰ ਰਹੇ ਨੇ। ਸਾਡੇ ਸਹਿਯੋਗੀ ਗਰਾਊਂਡ ਜ਼ੀਰੋ ਤੋਂ ਪ੍ਰਭਮੀਤ ਸਾਡੇ ਨਾਲ ਜੁੜੇ ਹੋਏ ਨੇ। ਪ੍ਰਭ, ਬੀਤੇ ਦਿਨ ਤੋਂ ਹੀ ਲਗਾਤਾਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਪਾਣੀ ਵਾਲੀ ਟੈਂਕੀ ਤੇ ਚੜੇ ਹੋਏ ਨੇ ਪੀੜਤ, ਕੀ ਕੋਈ ਜਾਣਕਾਰੀ ਹੈ, ਅਪਡੇਟ ਕੀ ਹੈ, ਹੁਣ ਤੱਕ ਕੀ ਕੁਝ ਹੋਇਆ ਹੈ?
ਦੇਖੋ, ਇਸ ਵਕਤ ਦੀ ਤਾਜ਼ਾ ਤਸਵੀਰ ਲਗਭਗ 24 ਘੰਟੇ ਹੋਣ ਵਾਲੇ ਨੇ ਕਿ ਜੋ ਲਤੀਫਪੁਰੇ ਦੇ ਨਿਵਾਸੀ ਇਸ ਵਕਤ ਵੀ ਜਿਹੜਾ ਪੰਜਾਬ ਮੰਡੀ ਬੋਰਡ, ਜੋ ਕਿ ਬੂਟਾ ਮੰਡੀ ਦੇ ਥਾਂ ਦੇ ਉੱਤੇ ਸਥਿਤ ਹੈ, ਉੱਥੇ ਇਸ ਵਕਤ ਚੜੇ ਹੋਏ ਨੇ। ਰਾਤ ਵੀ ਇਹਨਾਂ ਨੇ ਇਸੇ ਤਰੀਕੇ ਦੇ ਨਾਲ ਉੱਤੇ ਕੱਟੀ ਹੈ ਤੇ ਖਾਸ ਤੌਰ ਤੇ ਇੱਥੇ ਜ਼ਿਕਰ ਜ਼ਰੂਰ ਮੈਂ ਕਰਾਂਗਾ ਕਿ ਐਡਮਿਨਿਸਟ੍ਰੇਸ਼ਨ ਹਾਲੇ ਤੱਕ ਕਿਤੇ ਨਾ ਕਿਤੇ ਅਸਫਲ ਰਿਹਾ ਵੈ ਇਹਨਾਂ ਨੂੰ ਮਨਾਉਣ ਵਾਸਤੇ ਜੋ ਇਹਨਾਂ ਦੀਆਂ ਮੰਗਾਂ ਨੇ। ਹੁਣ ਇਸ ਵਕਤ ਜੋ ਰੇੜਕਾ ਫਸਿਆ ਹੋਇਆ ਉਹ ਇਸੇ ਗੱਲ ਨੂੰ ਕਿ ਬੀਬੀ ਭਾਨੀ ਕੰਪਲੈਕਸ ਵਿਖੇ ਜੋ ਇਹਨਾਂ ਨੂੰ ਜਗ੍ਹਾ ਦਿੱਤੀ ਜਾ ਰਹੀ ਸੀ, ਪਰ ਹੁਣ ਨਾਲ ਇੱਕ ਵੱਖਰੀ ਮੰਗ ਰੱਖੀ ਗਈ ਹੈ ਜੋ ਕਿ ਪਹਿਲਾਂ ਵੀ ਖੈਰ ਨਿਵਾਸੀਆਂ ਵੱਲੋਂ ਕਹੀ ਜਾ ਰਹੀ ਸੀ ਕਿ ਸਾਡੀ ਜਿਹੜੀ ਹੈ ਕਿ ਆਰਥਿਕ ਤੌਰ ਤੇ ਵੀ ਮਦਦ ਕੀਤੀ ਜਾਵੇ। ਇਸ ਤੋਂ ਇਲਾਵਾ ਰਾਮਾ ਮੰਡੀ ਦੇ ਕੋਲ ਸੂਰਜ ਇਨਕਲੇਵ ਵਿਖੇ ਵੀ ਇੱਕ ਪਲਾਟ ਦੇਣ ਦੀ ਗੱਲ ਆਖੀ ਜਾ ਰਹੀ ਸੀ, ਪਰ ਹਾਲੇ ਤੱਕ ਤੁਸੀਂ ਦੇਖ ਸਕਦੇ ਹੋ ਕਿ ਜੋ ਤਸਵੀਰ ਹੈ, 7 ਤੋਂ 8 ਬੀਬੀਆਂ ਨੇ, 3 ਬਜ਼ੁਰਗ ਨੇ, ਇਸੇ ਤਰੀਕੇ ਦੇ ਨਾਲ ਰਾਤ ਦੇ ਜਿਹੜੀ ਹੈ ਕਿ ਉਹ ਨਾਅਰੇਬਾਜ਼ੀ ਵੀ ਕਰਦੇ ਪਏ ਨੇ, ਬੋਲੇ ਸੋ ਨਿਹਾਲ ਦੇ ਜੈਕਾਰੇ ਵੀ ਜਿਹੜੇ ਨੇ ਕਿ ਉਹ ਛੱਡੇ ਜਾ ਰਹੇ ਨੇ, ਚੜ੍ਹਦੀ ਕਲਾ ਦੀ ਗੱਲ ਆਖੀ ਜਾ ਰਹੀ ਹੈ। ਸਰਦਾਰ ਸਾਹਿਬ ਮੌਜੂਦ ਨੇ। ਹੁਣ ਮੀਟਿੰਗ ਕੱਲ ਜਿਹੜੀ 3-4 ਮੀਟਿੰਗਾਂ ਨਿਕਲੀਆਂ ਨੇ, ਕੋਈ ਸਿੱਟਾ ਨਿਕਲਦਾ ਪਿਆ ਤੇ ਮੁੱਖ ਮੰਗ ਤੇ ਪਹੁੰਚੇ ਕਿੱਥੇ ਹੋਏ?
ਹਾਂਜੀ ਹਾਂ, ਮੀਟਿੰਗ ਚੱਲਦੀ ਆ ਕੱਲ ਦੀ, ਕੱਲ ਦੇ ਇਹ ਉੱਪਰ ਚੜੇ ਹੋਏ ਆ, ਮਤਲਬ ਵੀ ਕੱਲ ਦਾ ਮਤਲਬ ਨੇੜੇ ਗੱਲ ਲੱਗ ਰਹੀ ਆ।
ਹੂੰ ਹੂੰ
ਪਰ ਅਸੀਂ ਇਹ ਚਾਹੁੰਦੇ ਆ ਵੀ ਇੱਕ ਉਰੇ ਮਤਲਬ ਬੀਬੀ ਭਾਨੀ ਵਾਲੇ ਪਲਾਟ ਆ,
ਹਾਂ,
ਉਹਨਾਂ ਦੇ ਨਾਲ ਮਤਲਬ ਵੀ ਉਹ ਬਣੇ ਵੇ ਵੀ ਆ, ਵੀ ਜੇ 50 ਲੱਖ ਰੁਪਈਆ ਮਤਲਬ ਇਹਨਾਂ ਨੂੰ ਦੇ ਦਿਓ ਕੱਲੇ ਕੱਲੇ ਪਰਿਵਾਰ ਨੂੰ, ਤਾਂ ਇਹ ਉੱਥੇ ਜਾ ਕੇ ਬਹਿ ਸਕਦੇ।
ਸੰਭਵ ਹੈ ਇਹ ਗੱਲ 50 ਲੱਖ ਵਾਲੀ?
ਇਹ ਗੱਲ ਸੰਭਵ ਹੈ, ਜੇ ਗੌਰਮੈਂਟ ਦਿੰਦੀ ਆ ਤਾਂ ਇਹ ਉੱਥੇ ਜਾ ਕੇ ਵਸੋਂ ਕਰ ਸਕਦੇ ਆ।
ਨਹੀਂ ਤੇ ਅਗਲਾ ਸਟੈਪ ਕੀ ਹੋਏਗਾ ਜੇ ਸਰਕਾਰ 50 ਲੱਖ ਤੇ ਨਹੀਂ ਆਉਂਦੀ?
ਜੇ 50 ਲੱਖ ਤੇ ਨਹੀਂ ਆਉਂਦੀ ਤਾਂ ਫਿਰ ਮਾਈਆਂ ਉੱਪਰ ਬੈਠੀਆਂ ਹੀ ਨੇ।
ਇਹਦਾ ਤਾਂ ਸਿੱਟਾ ਫਿਰ ਹੈ ਉਹ ਨਾ। ਪਰ ਮੇਰੀ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਜਿਹੜੀ 2020-27 ਦੀ ਸਰਕਾਰ ਬਣਾਉਣੀ ਹੈ ਉਹ ਭਾਈ ਅੰਮ੍ਰਿਤਪਾਲ ਦੀ ਬਣਾ ਲਿਓ।
ਠੀਕ ਹੈ, ਠੀਕ ਹੈ,
ਜੇ ਤੁਸੀਂ ਕਾਂਗਰਸ ਦੀ ਬਣਾਤੀ ਤਾਂ ਵੀ ਨੁਕਸਾਨਦੇਹ ਹੈ, ਜੇ ਬੀਜੇਪੀ ਦੀ ਬਣਾ ਲਈ ਤਾਂ ਵੀ, ਝਾੜੂ ਵਾਲਾ ਦੀ ਬਾਦਲ ਕੇ ਵੀ।
ਠੀਕ ਹੈ, ਠੀਕ ਹੈ,
ਸਮਝ ਲਓ ਪੰਜਾਬ ਦੇ ਲੋਕਾਂ ਨੂੰ ਮੇਰੀ ਬੇਨਤੀ ਇਹ ਆ।
ਠੀਕ ਹੈ। ਗੱਲ ਕੱਲੀ ਜਿਹੜੀ ਲਤੀਫਪੁਰੇ ਤੇ ਨਹੀਂ ਸੀਮਿਤ ਹੋ ਰਹੀ, ਹੁਣ ਜਿਹੜਾ ਕਿ ਅਗਲਾ ਵੀ ਭਵਿੱਖ ਜਿਹੜੀ ਹੈ ਕਿ ਸਰਦਾਰ ਸਾਹਿਬ ਨੇ ਜਿੱਦਾਂ ਦੱਸਿਆ ਹੁੰਦਾ ਤੈਅ ਕਰਨ ਵੱਲ ਜਿਹੜੀ ਹੈ ਕਿ ਤੁਰਦੀ ਪਈ। ਹਾਲਾਂਕਿ 50 ਲੱਖ ਦੀ ਗੱਲ ਜਿਹੜੀ ਇਹ ਕਹਿੰਦੇ ਪਏ ਨੇ ਕਿ ਆਰਥਿਕ ਮਦਦ ਜਿਹੜੀ ਦਿੱਤੀ ਜਾਵੇ, ਐਡਮਿਨਿਸਟ੍ਰੇਸ਼ਨ ਨੂੰ ਕਿਸ ਤਰੀਕੇ ਦੇ ਨਾਲ ਦੇਖਦਾ ਵਾ, ਉਹਦਾ ਹਾਲੇ ਤੱਕ ਜਿਹੜਾ ਹੈ ਕਿ ਕੋਈ ਪੋਜ਼ਿਟਿਵ ਫੀਡਬੈਕ ਜਿਹੜਾ ਨਹੀਂ ਮਿਲਿਆ।
ਹੂੰ
ਬੀਬੀਆਂ ਇੱਥੇ ਮੌਜੂਦ ਨੇ ਬੀਬੀ ਭਾਨੀ ਕੰਪਲੈਕਸ ਤੋਂ, ਇਸ ਤੋਂ ਇਲਾਵਾ ਇੱਕ ਪਲਾਟ ਦੀ ਵੀ ਗੱਲ ਚੱਲਦੀ ਪਈ ਸੀ। ਘਰ ਵਸਾਉਣ ਦੀ ਹੁਣ ਅਗਲੀ ਜਦੋਜਹਿਦ ਕਿੰਨੀ ਔਖੀ ਲੱਗਦੀ ਪਈ ਹੈ?
ਬੜੀ ਔਖੀ, ਪੁੱਛ ਨਹੀਂ ਸਕਦੇ ਜਿੰਨੀ ਕੁ ਔਖੀ ਆ ਇਹ ਵੇਲੇ। ਹਾਂ, 4-3 ਸਾਲ ਹੋ ਗਏ, ਚੌਥਾ ਸਾਲ ਲੱਗਾ, ਉਦੋਂ ਦੇ ਔਖੇ ਹੀ ਔਖੇ, ਸੜਕਾਂ ਤੇ ਧੱਕੇ ਖਾਣ ਡਏ।
ਤੁਹਾਨੂੰ ਇਹ ਲੱਗਦਾ ਕਿ ਜੇ ਪਹਿਲਾਂ ਬੈਠ ਕੇ ਗੱਲ ਹੁੰਦੀ, ਕਿਉਂਕਿ ਜਿੱਥੇ ਤੁਸੀਂ ਰਹਿੰਦੇ ਪਏ ਸੀ ਉਹਨੂੰ ਇੱਕ ਤਰੀਕੇ ਦੇ ਨਾਲ ਇਲੀਗਲ ਘੋਸ਼ਿਤ ਕਰਤਾ ਕਿ ਤੁਸੀਂ ਉੱਥੇ ਕਬਜ਼ੇ ਕਰਕੇ ਬੈਠੇ ਸੀ। ਸਵਾਲ ਪਰ ਆ ਜਾਂਦਾ, ਤੁਹਾਡੇ ਹੀ ਸਾਥੀ ਸਵਾਲ ਚੱਕਦੇ ਨੇ ਕਿ ਮੀਟਰ ਸਾਡੇ ਨਾਂ ਤੇ, ਵੋਟਰ ਕਾਰਡ ਸਾਡੇ ਨਾਂ ਤੇ, ਫਿਰ ਕਿੰਨੂੰ?
ਹਾਂ, ਸਭ ਕੁਛ ਸਾਡੇ ਨਾਲ ਤੇ ਗੁੰਡਾਗਰਦੀ।
ਇਹਨਾਂ ਗੁੰਡਾਗਰਦੀ ਕੀਤੀ ਹੈ। ਹਾਂਜੀ, ਗੁੰਡਾਗਰਦੀ ਦਾ ਨੰਗਾ ਨਾਚ ਨੱਚਿਆ ਇਹਨਾਂ ਨੇ ਕੱਲ ਧੋਖੇ ਦੇ ਨਾਲ। ਪਹਿਲਾਂ 9 ਤਰੀਕ ਦਿੱਤੀ ਆ, ਫਿਰ ਜਾਣ ਕੇ 10 ਤਰੀਕ ਨੂੰ ਆਏ ਨੇ।
ਹਾਂ,
ਸਾਰਿਆਂ ਨੂੰ ਇਹਨੇ ਧੋਖਾ ਕੀਤਾ, ਧੋਖਾ ਕੀਤਾ ਇਹਨਾਂ ਨੇ ਸਾਡੇ ਨਾਲ।
ਹਾਲਾਤ ਤਾਂ ਉਹੀ ਬਣੇ 2022 ਚ ਜਿੱਦਾਂ ਬਣੇ।
ਹਾਂਜੀ, ਉਹ ਕੀਤਾ।
ਅੱਛਾ, ਨੁਮਾਇੰਦੇ ਆਏ ਨੇ ਕੋਈ ਲੋਕਲ ਜਿਹੜੇ ਪਾਰਟੀ ਦੇ ਜਾਂ ਉਹਨਾਂ ਤੱਕ ਤੁਸੀਂ ਪਹੁੰਚ ਕੀਤੀ ਹੋਵੇ?
ਕੋਈ ਨਹੀਂ ਆਇਆ।
ਕੋਈ ਨਹੀਂ ਆਇਆ, ਨਾ ਆਉਣ ਦਿੱਤਾ, ਅੰਦਰ ਵੜ ਦਿੱਤਾ ਕਿਸੇ ਨੂੰ, ਨਾ ਮੀਡੀਆ ਵਾਲੇ।
ਹਾਂ, ਪੁਲਿਸ ਵਾਲੇ ਨੇ ਨਹੀਂ ਦਿੱਤੀ।
ਪਰ ਕੱਲ ਇੱਕ ਗੱਲ ਹੋਰ ਵੀ ਨਿਕਲ ਕੇ ਆ ਗਈ ਸੀ, ਕੁਝ ਪਰਿਵਾਰ ਬੀਬੀ ਭਾਨੀ ਕੰਪਲੈਕਸ ਚਲੇ ਗਏ ਨੇ, ਕੁਝ ਕੇ ਜਿਹੜੇ ਨੇ ਕਿ ਅੜੇ।
ਨਹੀਂ ਖੜੇ, ਧੱਕੇ ਨਾਲ ਖੜੇ ਨੇ ਇਹਨਾਂ ਨੇ, ਧੱਕੇ ਨਾਲ ਆਪੇ।
ਅੱਛਾ, ਆਪਣੀ ਰਜ਼ਾਮੰਦੀ ਨਾਲ ਕੋਈ ਨਹੀਂ ਗਿਆ।
ਹਾਂ, ਨਾ ਆਪ ਧੱਕੇ ਨਾਲ ਸਮਾਨ ਲੱਦ ਕੇ ਆਪਣੇ ਆਪ ਇਹਨਾਂ ਨੇ ਖੜਿਆ, ਕੋਈ ਨਹੀਂ ਜਾਂਚ ਰਾਜੀ।
ਹਾਂ,
ਆਪਣੇ ਆਪ ਸਮਾਨ ਲੱਦ ਕੇ ਨਾ ਧੱਕੇ ਨਾਲ ਗਏ ਖੜਿਆ ਇਹਨਾਂ ਨੇ ਫੜ ਕੇ।
ਸਾਰਿਆਂ ਨੂੰ ਧੱਕੇ ਦੇ ਦੇ ਬੱਸਾਂ।
ਤੁਸੀਂ ਗੱਲ ਸੁਣ ਸਕਦੇ ਹੋ ਕਿ ਜੋ ਗਰਾਊਂਡ ਦੀ ਹੈ, ਜੋ ਹਕੀਕਤ ਹੈ।
ਹੂੰ
ਹਾਲਾਂਕਿ ਦਾਅਵੇ ਕੱਲ ਬਹੁਤ ਸੀਗੇ, ਕੱਲ 12-1 ਵਜੇ ਤੱਕ ਆਪਣੀ ਪਿੱਠ ਥਾਪੜੀ ਜਾ ਰਹੀ ਸੀਗੀ ਕਿ ਅਸੀਂ ਰਸਤਾ ਵਿਹਲਾ ਕਰਾਤਾ, ਲੋਕਾਂ ਦੇ ਹੱਕ 'ਚ ਆਵਾਜ਼ ਬੁਲੰਦ ਹੋ ਗਈ।
ਹੂੰ ਹੂੰ
ਪਰ ਆਹ ਜਿਹੜੀ ਤਸਵੀਰ ਹੈ ਇਸ ਨੂੰ ਕਿਸ ਤਰੀਕੇ ਨਾਲ ਮੁਨਕਰ ਕੀਤਾ ਜਾ ਸਕਦਾ?
ਹੂੰ
ਕਿਉਂਕਿ ਮੈਂ ਤੁਹਾਨੂੰ ਦੱਸ ਦਿਆਂ, ਸਮਾਂ ਜਿੱਦਾਂ ਜਿੱਦਾਂ ਬੀਤੇਗਾ, ਬਜ਼ੁਰਗ ਨੇ ਉੱਪਰ, ਬੀਬੀਆਂ ਨੇ, ਤੇ ਭੁੱਖ ਪਿਆਸ ਵੀ ਲੱਗੇਗੀ, ਕਿਉਂਕਿ ਕੱਲ ਵੀ 2-3 ਜਣਿਆਂ ਦਾ ਜਿਹੜਾ ਕਿ ਇੱਥੇ ਬੀਪੀ ਡਾਊਨ ਹੋਇਆ ਸੀਗਾ। ਅਗਲੀ ਕਾਰਵਾਈ ਕਿਸ ਤਰੀਕੇ ਨਾਲ ਹੁੰਦੀ ਹੈ, ਪਰ ਇਸ ਵਕਤ ਦੀ ਜੋ heat of the moment situation ਹੈ ਉਹ ਇਹੀ ਮੰਗ ਕਰਦੀ ਹੈ ਕਿ ਜਲਦ ਤੋਂ ਜਲਦ ਐਡਮਿਨਿਸਟ੍ਰੇਸ਼ਨ ਕੋਈ ਪੋਜ਼ਿਟਿਵ ਫੀਡਬੈਕ ਲੈ ਕੇ ਆਵੇ ਤੇ ਇਹ ਜੋ ਲੋਕ ਉੱਤੇ ਚੜੇ।
ਹੂੰ ਤੇ ਪ੍ਰਭ, ਜਿਹੜੀ ਕੱਲ ਮੀਟਿੰਗ ਚੱਲੀ ਹੈ, ਮੀਟਿੰਗ ਕਿੰਨੇ ਘੰਟੇ ਹੋਈ ਹੈ? ਉਸ ਮੀਟਿੰਗ ਦੇ ਵਿੱਚ ਕਿਹੜੀਆਂ-ਕਿਹੜੀਆਂ ਗੱਲਾਂ ਰੱਖੀਆਂ ਗਈਆਂ, ਪ੍ਰਸ਼ਾਸਨ ਦੇ ਵੱਲੋਂ ਕੀ ਕੁਝ ਇਹਨਾਂ ਨੂੰ ਕਿਹਾ ਗਿਆ, ਉਸ ਬਾਬਤ ਜੇ ਡਿਟੇਲ ਦੇ ਨਾਲ ਥੋੜੀ ਜਾਣਕਾਰੀ ਮਿਲ ਸਕੇ ਕਿ ਉਸ ਮੀਟਿੰਗ ਦੇ ਵਿੱਚ ਕੋਈ ਸਿੱਟਾ ਤਾਂ ਨਹੀਂ ਨਿਕਲਿਆ, ਕੀ ਗੱਲਾਂ ਰੱਖੀਆਂ ਗਈਆਂ ਪ੍ਰਸ਼ਾਸਨ ਦੇ ਵੱਲੋਂ, ਲੋਕਾਂ ਦੇ ਵੱਲੋਂ?
ਦੇਖੋ, ਅੰਡਰਸਟੂਡ ਹੈ ਕਿ ਜੋ ਮੀਟਿੰਗ ਹੋਈ ਆ ਉਹ ਇੱਕੋ ਗੱਲ ਨੂੰ ਲੈ ਕੇ ਕਿ ਜੋ ਇਹਨਾਂ ਨੂੰ ਪਹਿਲਾਂ ਇੱਕ ਪ੍ਰਪੋਜ਼ਲ ਦਿੱਤਾ ਗਿਆ ਸੀ ਬੀਬੀ ਭਾਨੀ ਕੰਪਲੈਕਸ ਦਾ, ਜਿਸ ਤਰੀਕੇ ਨਾਲ ਬੀਬੀਆਂ ਨੇ ਵੀ ਜ਼ਿਕਰ ਕੀਤਾ, ਕੁਝ ਕੁ ਲੋਕ ਜਿਹੜੇ ਗਏ ਨੇ ਧੱਕੇ ਨਾਲ ਉਹਨਾਂ ਨੂੰ ਲੈ ਕੇ ਜਾਇਆ ਗਿਆ ਤੇ ਇਹਨਾਂ ਨੂੰ ਵੀ ਇਹੀ ਕਿਹਾ ਸੀ ਤੁਸੀਂ ਜਿਹੜਾ ਉੱਥੇ ਸ਼ਿਫਟ ਹੋਵੋ।
ਹੁਣ ਜੋ ਗੱਲ ਸਰਦਾਰ ਸਾਹਿਬ ਨੇ ਵੀ ਆਖੀ ਹੈ ਕਿ ਆਰਥਿਕ ਜਿਹੜੀ ਹੈ ਕਿ ਉਸ ਦੀ ਵੀ ਮਦਦ ਦੀ ਗੱਲ ਆਖੀ ਜਾ ਰਹੀ। ਹਾਲਾਂਕਿ 50 ਲੱਖ ਰੁਪਏ ਦੀ ਜਿਹੜੀ ਹੈ ਕਿ ਪਰ ਫੈਮਿਲੀ ਦੀ ਗੱਲ ਆਖੀ ਜਾ ਰਹੀ, 12 ਤੋਂ 13 ਫੈਮਲੀਆਂ ਇੱਥੇ ਮੌਜੂਦ ਨੇ। ਕਿੰਨੀ ਕੁ ਵਾਜਿਬ ਹੈ, ਕਿੰਨੀ ਕੁ ਹਕੀਕਤ ਦੇ ਵਿੱਚ ਗੱਲ ਮੰਨਣ ਲਾਇਕ ਹੈ ਜੋ ਇਹਨਾਂ ਦੀ ਮੰਗ ਹੈ? ਪਰ ਹੁਣ ਅੱਜ ਜੋ ਮੀਟਿੰਗ ਹੋਏਗੀ, ਜਿੱਥੇ ਮੈਂ ਜ਼ਿਕਰ ਇਹ ਵੀ ਕਰਦਾ, ਕੱਲ ਐਸਡੀਐਮ ਸਾਹਿਬ ਵੀ ਇੱਥੇ ਮੌਕੇ ਤੇ ਰਾਤ 11-12 ਵਜੇ ਤੱਕ ਐਡਮਿਨਿਸਟ੍ਰੇਸ਼ਨ ਦੀਆਂ ਟੀਮਾਂ ਮੌਜੂਦ ਸੀ, ਨਾਲ ਰਜਿਸਟਰਾਰ ਵੀ ਇੱਥੇ ਮੌਜੂਦ ਸਨ। ਪਰ ਅੱਜ ਡਿਪਟੀ ਕਮਿਸ਼ਨਰ ਡਾਕਟਰ ਹਿਮਾਂਸ਼ੂ ਅਗਰਵਾਲ ਦਾ ਪੈਨਲ ਅੱਜ ਇੱਕ ਮੀਟਿੰਗ ਕਰੇਗਾ। ਬਾਰ-ਬਾਰ ਜਿਹੜਾ ਕਿ ਇਹਨਾਂ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ, ਸੀਆਈਡੀ ਦੇ ਜਵਾਨ ਇੱਥੇ ਮੌਜੂਦ ਨੇ ਜੋ ਇਹਨਾਂ ਦੇ ਆਗੂ ਨੇ, ਉਹਨਾਂ ਨਾਲ ਕੰਟੈਕਟ।
ਬਿਲਕੁਲ, ਤਾਂ ਅੱਜ ਦੀ ਮੀਟਿੰਗ ਤੇ ਵੀ ਨਜ਼ਰਾਂ ਜਿਹੜੀਆਂ ਨੇ ਲਗਾਤਾਰ ਪ੍ਰਭ ਟਿਕੀਆਂ ਹੋਈਆਂ ਨੇ। ਠੀਕ ਹੈ, ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ। ਤਾਂ ਅੱਜ ਦੀ ਮੀਟਿੰਗ ਦੇ ਵਿੱਚ ਕੀ ਕੁਝ ਸਿੱਟਾ ਨਿਕਲਦਾ ਹੈ, ਇਸ ਤੇ ਨਜ਼ਰ ਲਗਾਤਾਰ ਬਣੀ ਹੋਈ ਹੈ।